ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ।
ਇਹ ਲੋਕ ਗੀਤ ਆ ਜਿਹੜਾ, ਇਹ ਬਹੁਤ ਹਾਸੇ ਠੱਠੇ ਵਾਲਾ ਲੋਕ ਗੀਤ ਹੈਗਾ।
ਸਿੱਠਣੀਆਂ, ਜਿਹੜਾ ਸਿੱਠਣੀਆਂ ਦੇ ਰੂਪ ਦੇ ਵਿੱਚ ਅਸੀਂ ਇਹ ਲੋਕ ਗੀਤ ਤੁਹਾਡੇ ਰੂਬਰੂ ਕਰਾਂਗੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਪਹੁੰਚਾਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲਾ ਲੋਕ ਗੀਤ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਸਭ ਬਲਬ ਬੁਝਾ ਦਿਓ ਜੀ, ਸਾਡਾ ਕੁੜਮ ਬੈਟਰੀ ਵਰਗਾ। ਸਭ ਬਲਬ ਬੁਝਾ ਦਿਓ ਜੀ, ਸਾਡਾ ਕੁੜਮ ਬੈਟਰੀ ਵਰਗਾ। ਮਿਰਚਾਂ ਰਗੜਾ ਲਓ ਜੀ, ਸਾਡਾ ਕੁੜਮ ਕੋਟਣੇ ਵਰਗਾ। ਮਿਰਚਾਂ ਰਗੜਾ ਲਓ ਜੀ, ਸਾਡਾ ਕੁੜਮ ਕੋਟਣੇ ਵਰਗਾ। ਕੋਈ ਮੱਕੀ ਕੁਟਾ ਲਓ ਜੀ, ਸਾਡਾ ਕੁੜਮ ਦੈਂਗੜੇ ਵਰਗਾ। ਕੋਈ ਮੱਕੀ ਕੁਟਾ ਲਓ ਜੀ, ਸਾਡਾ ਕੁੜਮ ਦੈਂਗੜੇ ਵਰਗਾ। ਕੋਈ ਹਲਟ ਜੜਾ ਲਓ ਜੀ, ਸਾਡਾ ਕੁੜਮ ਬੈਣਕੇ ਵਰਗਾ। ਕੋਈ ਹਲਟ ਜੜਾ ਲਓ ਜੀ, ਸਾਡਾ ਕੁੜਮ ਬੈਣਕੇ ਵਰਗਾ। ਕੋਈ ਸਾਗ ਕੁਟਾ ਲਓ ਜੀ, ਸਾਡਾ ਕੁੜਮ ਕੋਟਣੇ ਵਰਗਾ। ਕੋਈ ਸਾਗ ਕੁਟਾ ਲਓ ਜੀ, ਸਾਡਾ ਕੁੜਮ ਕੋਟਣੇ ਵਰਗਾ। ਕੋਈ ਨਾਚ ਨਚਾ ਲਓ ਜੀ, ਸਾਡਾ ਕੁੜਮ ਪਟੋਲੇ ਵਰਗਾ, ਕੋਈ ਨਾਚ ਨਚਾ ਲਓ ਜੀ। ਸਾਡਾ ਕੁੜਮ ਪਟੋਲੇ ਵਰਗਾ, ਕੋਈ ਖੇਡਾਂ ਪਵਾ ਲਓ ਜੀ। ਸਾਡਾ ਕੁੜਮ ਤਾਂ ਬਾਂਦਰ ਵਰਗਾ, ਕੋਈ ਖੇਡਾਂ ਪਵਾ ਲਓ ਜੀ। ਸਾਡਾ ਕੁੜਮ ਤਾਂ ਬਾਂਦਰ ਵਰਗਾ, ਕੁੜਮਣੀ ਜੀ ਘੱਗਰਾ ਸਵਾ ਲਓ ਜੀ। ਸਾਡਾ ਕੁੜਮ ਤਾਂ ਦਰਜੀ ਵਰਗਾ, ਕੁੜਮਣੀ ਜੀ ਘੱਗਰਾ ਸਵਾ ਲਓ ਜੀ। ਸਾਡਾ ਕੁੜਮ ਤਾਂ ਦਰਜੀ ਵਰਗਾ, ਤੁਸੀਂ ਗੁੱਸਾ ਨਾ ਕਰਿਓ ਜੀ। ਸਾਡਾ ਕੁੜਮ ਤਾਂ ਥਾਂ ਸਿਰ ਲੱਗਦਾ, ਤੁਸੀਂ ਗੁੱਸਾ ਨਾ ਕਰਿਓ ਜੀ। ਸਾਡਾ ਕੁੜਮ ਤਾਂ ਥਾਂ ਸਿਰ ਲੱਗਦਾ।
ਹਾਂਜੀ ਦੋਸਤੋ, ਇਹ ਸੀ ਸਿੱਠਣੀਆਂ ਦੇ ਰੂਪ ਦੇ ਵਿੱਚ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਕੁੜਮ ਜਿਹੜਾ ਹੈਗਾ, ਕੁੜਮ ਦਾ ਰਿਸ਼ਤਾ ਇੱਕ ਥਾਂ ਸਿਰ ਲੱਗਦਾ ਰਿਸ਼ਤਾ, ਥਾਂ ਸਿਰ ਲੱਗਦੇ ਰਿਸ਼ਤੇ ਨੂੰ ਪੰਜਾਬੀ ਸੱਭਿਆਚਾਰ ਦੇ ਵਿੱਚ ਹਮੇਸ਼ਾ ਹੀ ਸਿੱਠਣੀਆਂ ਦਿੱਤੀਆਂ ਜਾਂਦੀਆਂ ਨੇ ਤੇ ਸਿੱਠਣੀਆਂ ਦੇ ਨਾਲ ਸਤਿਕਾਰ ਵੀ ਦਿੱਤਾ ਜਾਂਦਾ। ਤੇ ਅਸੀਂ ਕੋਸ਼ਿਸ਼ ਕੀਤੀ ਆ ਕਿ ਆਪਣੇ ਕੁੜਮ ਨੂੰ ਸਿੱਠਣੀਆਂ ਦਈਏ ਤੇ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਧੀਆਂ ਪੁੱਤਰਾਂ ਦੇ ਵਿਆਹਾਂ ਦੇ ਵਿੱਚ ਆਪਣੇ ਕੁੜਮਾਂ ਨੂੰ ਇਹ ਸਿੱਠਣੀਆਂ ਜ਼ਰੂਰ ਦਿਓਗੇ ਤੇ ਇਹ ਅਲੋਪ ਹੋ ਰਿਹਾ ਜਿਹੜਾ ਖਜ਼ਾਨਾ, ਇਹਨੂੰ ਸਾਂਭੋਗੇ, ਇਹਦੀ ਸਾਂਭ ਸੰਭਾਲ ਦੇ ਆਹਰੇ ਲੱਗੇ ਰਹੋਗੇ, ਆਪਣੇ ਬੱਚਿਆਂ ਤੱਕ ਇਹਨਾਂ ਚੀਜ਼ਾਂ ਨੂੰ ਅਪੜਾਓਗੇ। ਜੇਕਰ ਤੁਹਾਨੂੰ ਇਹ ਸਾਡਾ ਲੋਕ ਗੀਤ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਹਾਂ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।
ਕਮੈਂਟ ਜ਼ਰੂਰ ਕਰਿਓ।
ਤੇ ਅਸੀਂ ਹਰ ਰੋਜ਼ ਤੁਹਾਡੇ ਮੈਸੇਜਾਂ ਦੀ, ਤੁਹਾਡੇ ਸੁਨੇਹਿਆਂ ਦੀ ਉਡੀਕ ਕਰਦੇ ਹਾਂ ਤੇ ਤੁਹਾਡੇ ਸੁਨੇਹੇ ਦਿੱਤੇ ਹੋਏ ਸਾਨੂੰ ਇੱਕ ਐਨਰਜੀ ਦਾ ਰੂਪ ਦਿੰਦੇ ਨੇ ਤੇ ਅਸੀਂ ਉਸੇ ਐਨਰਜੀ ਨੂੰ ਜਿਹੜਾ ਹੈਗਾ ਫੇਰ ਹੌਸਲੇ ਦੇ ਵਿੱਚ ਲਿਆ ਕੇ ਇੱਕ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋ ਜਾਂਦੇ ਹਾਂ। ਤੇ ਅੱਜ ਵਾਲੇ ਲੋਕ ਗੀਤ ਦੀ ਅਸੀਂ ਪੂਰੀ ਉਡੀਕ ਕਰਦੇ ਹਾਂ ਕਿ ਤੁਸੀਂ ਸਾਡੀ ਮਿਹਨਤ ਤੇ ਚੰਗਾ ਬੂਰ ਪਾਓਗੇ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।